ਅੱਜ ਸਾਨੂੰ ਦੱਸ ਦਿਆਂ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਫੋਲੀ ਦੇ ਦੌਰਾਨ ਜਿਹੜਾ ਇੱਥੇ ਇੱਕ ਛੋਟਾ ਜਿਹਾ ਵਿਵਾਦ ਹੋ ਗਿਆ ਸੀਗਾ ਉਹਨੂੰ ਦੋਨੇ ਹੀ ਧਿਰਾਂ ਨੇ ਜਿਹੜਾ ਹੈਗਾ ਸਾਡੇ ਪੀਸ ਕਮੇਟੀ ਜਿਹੜੀ ਹੈਗੀ ਆ ਉਹਦੇ ਐਫਰਟਸ ਦੇ ਨਾਲ ਮੈਂ ਦੋਨੇ ਧਿਰਾਂ ਦਾ ਜਿਹੜਾ ਹੈਗਾ ਵਾ ਪ੍ਰਵਾਸੀ ਭਾਈਚਾਰੇ ਦਾ ਵੀ ਔਰ ਮੁਸਲਮਾਨ ਭਾਈਚਾਰੇ ਦਾ ਥੈਂਕ ਯੂ ਕਰਦਾ ਕਿ ਇਹਨਾਂ ਨੇ ਆਪਣੀ ਸੂਝਬੂਝ ਦੇ ਨਾਲ ਜਿਹੜਾ ਇਹ ਬਹੁਤ ਵਧੀਆ ਜਿਹੜਾ ਹੈਗਾ ਡਿਸੀਜਨ ਕੀਤਾ ਕਿ ਅਸੀਂ ਇੱਕ ਹੀ ਸਮਾਜ ਦੇ ਵਿੱਚ ਆ ਔਰ ਸਾਰਾ ਪ੍ਰਭੂ ਇੱਕ ਹੈ ਉਹਨੂੰ ਮੰਨਦੇ ਹਾਂ ਸਾਰਿਆਂ ਨੇ ਇੱਕੋ ਜਿਹੜੀ ਗੱਲ ਕਰਦੇ ਆ ਹਾਂ ਇੱਕ ਦੂਜੇ ਨਾਲ ਸਾਂਝ ਪਾਈ ਹੈ ਔਰ ਫਿਰ ਜੱਪੀਆਂ ਪਾਈਆਂ ਕਿਉਂਕਿ ਇਹੜਾ ਇੱਕੋ ਹੀ ਹੈਗੇ ਨੇ ਔਰ ਮੈਂ ਦੋਵਾਂ ਧਿਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਆ ਕਿ ਇਹ ਜਿਹੜੀ ਹੈਗੀ ਹੈ ਇਹਨਾਂ ਨੇ ਆਪਣੀ ਸੂਝ-ਬੂਝ ਵਿਖਾਈ ਹੈ ਤੇ ਜਿਸ ਦੇ ਨਾਲ ਅਸੀਂ ਲੁਧਿਆਣਾ ਦੇ ਵਿੱਚ ਆਪਣਾ ਅਮਨ ਸ਼ਾਂਤੀ ਕਾਇਮ ਰੱਖ ਪਾਵਾਂਗੇ ਇਹਨਾਂ ਦੋਵਾਂ ਧਿਰਾਂ ਦਾ ਸਾਡੀ ਪੰਜਾਬ ਪੁਲਿਸ ਲੁਧਿਆਣਾ ਪੁਲਿਸ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਬਹੁਤ-ਬਹੁਤ ਧੰਨਵਾਦ ਔਰ ਮੈਂ ਖਾਸ ਕਰਕੇ ਸਾਰਿਆਂ ਸੱਜਣਾਂ ਦਾ ਜਿਹੜਾ ਨੇ ਸਾਨੂੰ ਇੱਥੇ ਸਹਿਯੋਗ ਦਿੱਤਾ ਉਹਨਾਂ ਦਾ ਬਿਨਾ ਨਾਮ ਲਿਆ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਥੈਂਕ ਯ ਕੜ ਜੋ ਹੁਣ ਇਹਨਾਂ ਨੂੰ ਕਰ ਲੈ ਇੱਕ ਮਿੰਟ ਸਟਿੰਗ ਮੀਟਰ ਆਂਦੇ ਇਹਨਾਂ ਦੀ ਹੈ ਬismillah रहमान रहीम ਅ ਅੱਜ ਤੋਂ ਜਿਹੜਾ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਇੱਕ ਮਾਮਲਾ ਇੱਥੇ ਬਿਹਾਰੀ ਕਲੋਨੀ ਚ ਹੋਇਆ ਸੀ ਤੇ ਅੱਜ ਦੋਨੋਂ ਧਿਰਾਂ ਦੇ ਪਤਵੰਤੇ ਸੱਜਣਾਂ ਨੇ ਬੈਠ ਕੇ ਇੱਕ ਦੂਜੇ ਨਾਲ ਜੋ ਗਲਤਫਹਿਮੀਆਂ ਸੀ ਦੂਰ ਕਰ ਲਈਆਂ ਤੇ ਹੁਣ ਇਹਨਾਂ ਦਾ ਕੋਈ ਆਪਸ ਵਿੱਚ ਨਾਰਾਜ਼ਗੀ ਨਹੀਂ ਹੈ ਕੋਈ ਗਿਲਾ ਸ਼ਿਕਵਾ ਨਹੀਂ ਹੈ ਔਰ ਅਗਰ ਕੋਈ ਲੋਗ ਇਤੇ ਗਲਤ ਸਿਆਸਤ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਇਹ ਸਬਕ ਹੈ ਕਿ ਵੀ ਜੋ ਭਾਈਚਾਰਾ ਹੈ ਉਹ ਭਾਈਚਾਰਾ ਰਹਿੰਦਾ ਟੁੱਟਦਾ ਨਹੀਂ ਹੈ ਕਿਉਂਕਿ ਜਦੋਂ ਇਹ ਸਮਝ ਲਓ ਕਿ ਗਵਾਂਢੀ ਤਾਂ ਨਾ ਰਿਸ਼ਤੇਦਾਰਾਂ ਤੋਂ ਕੰਮ ਆਂਦਾ ਔਰ ਇਹਨਾਂ ਦੀਆਂ ਜ਼ਿੰਦਗੀਆਂ ਗੁਜ਼ਰਗੀਆਂ ਤੀਜੀ ਚੌਥੀ ਪੀੜ੍ਹੀ ਹੋ ਗਈ ਮੇਰੇ ਖਿਆਲ ਨਾਲ ਮੈਨੂੰ ਪਤਾ ਲੱਗਿਆ ਕਿ ਇਕੱਠੇ ਰਹਿੰਦੇ ਨੇ ਤੇ ਇਹ ਅਸੀਂ ਦੁਆ ਵੀ ਕਰਦੇ ਆਂ ਇਹ ਤਿਆਰ ਅੱਗੇ ਵੀ ਅੱਧੀ ਬਣਿਆ ਰਹੇ ਤੇ ਏਦਾਂ ਹੀ ਮਿਲ ਜੁਲ ਕੇ ਰਹਿੰਦੇ ਰਹਿੰਦੇ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਲਈ ਕਿ ਜਿਹਨਾਂ ਜਿਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਕਿ ਇਹ ਦੋਨੋਂ ਧਿਰ ਜਿਹੜੇ ਆਪਾਂ ਚ ਬੈਠ ਕੇ ਕੇ ਰੇਖ ਹੋ ਜਾਣ ਧੰਨਵਾਦ जय माँ भवानी जय पूर्वांचल जय पंजाब हमें इस बात की प्रसन्नता है उसके पहले बसीर बद्र साहब के एक शेर याद आता है कि हम एक हैं भाई चार नहीं इस घर में कोई दीवार नहीं वेरी oh, गुड और मैंने आज सवेरे अपने लोगों से कहा हमारे बुजुर्ग और हमारे बड़े और हमारे मार्गदर्शक अल्मू भाई खड़े हैं मुस्तकिन भाई खड़े हैं एडीसीपी साहब खड़े हैं एसीपी साहब लोग खड़े हैं कि मैंने अपने लोगों को एक चीज समझाई हर महफिल में हर मंच से बोलता हूं कि दुश्मनी जमकर करो लेकिन ये गुंजाइश रहे कि कभी हम दोस्त बन जाएं तो शर्मिंदा ना हो तो त्योहार मनाना है और आज आपकी मौजूदगी में एक घोषणा करके जा रहा हूं कि एक शुक्रवार को यहां कुछ गलत अंसले ने हमारे रिश्ते को खराब करने की कोशिश की थी अगले शुक्रवार को यहां के मुसलमानों को ہم बिहारी कॉलोनी کے لوگ روزہ افطار کرائیں گے یہی دفتر خان پیچھے کا شکریہ